ਦੋ ਡਰਾਈਵਰਾਂ ਦੀ ਮੌਤ ਮਗਰੋਂ ਕਾਫੀ ਲੰਬੇ ਸਮੇਂ ਤੋਂ ਲੱਗਾ ਹੋਇਆ ਧਰਨਾ, ਜਿਹੜਾ ਕਿ ਇੱਥੇ ਨਿਆਲ ਪਟਿਆਲਾ ਪਾਤੜਾਂ ਰੋਡ ਦੇ ਉੱਤੇ ਜਿਹੜਾ ਜਾਮ ਕਰ ਰੱਖਿਆ ਹੈ, ਉੱਥੇ ਵੱਖ-ਵੱਖ ਜਿਹੜੇ ਕਿ ਪੋਲੀਟੀਕਲ ਲੀਡਰ ਵੀ ਪਹੁੰਚੇ ਸਨ। ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਹੈ, ਧਰਨਾਕਾਰੀਆਂ ਦੀ ਹਰ ਪੱਖੋਂ ਮਦਦ ਕਰਨ ਦਾ ਭਰੋਸਾ ਦਿੱਤਾ ਹੈ। ਉੱਥੇ ਹੀ ਅੱਜ ਸਾਂਸਦ ਧਰਮਵੀਰ ਗਾਂਧੀ ਵੀ ਪਹੁੰਚੇ ਹੋਏ ਨੇ। ਇਹਨਾਂ ਵੱਲੋਂ ਵੀ ਜਿਹੜਾ ਕਿ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਅਸੀਂ ਨਾਲ ਖੜੇ ਉਹਨਾਂ ਦੇ, ਜੇ ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਪਈ ਤਾਂ ਅਸੀਂ ਉਹਨਾਂ ਦਾ ਹਮੇਸ਼ਾ ਸਾਥ ਦੇਵਾਂਗੇ ਔਰ ਸੰਸਦ ਦੇ ਵਿੱਚ ਵੀ ਇਹ ਜਿਹੜਾ ਮੁੱਦਾ ਚੱਕਾਂਗੇ, ਕਿਸ ਤਰ੍ਹਾਂ ਜਿਹੜਾ ਕਿ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ। ਅਸੀਂ ਗੱਲ ਵੀ ਕਰਾਂਗੇ ਇਹਨਾਂ ਨਾਲ ਕਿਸ ਤਰ੍ਹਾਂ ਦਾ ਇਹਨਾਂ ਦਾ ਅੱਜ ਜਿਹੜਾ ਕਿ ਇੱਥੇ ਧਰਨੇ ਦੇ ਵਿੱਚ ਆਉਣ ਦਾ ਜਿਹੜਾ
ਕਿਤੇ ਹੋਈਆਂ ਨੇ, ਉਹਨਾਂ ਦਾ ਵੀ ਬੇਅਦਬੀ ਹੋ ਰਹੀ ਹੈ। ਬਹੁਤ ਦੁੱਖ ਦੀ ਘੜੀ ਹੈ। ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਸਮਝਦਾ ਕਿ ਇਹਨਾਂ ਸਰਕਾਰਾਂ ਨੂੰ ਮਰ ਜਾਣਾ ਚਾਹੀਦਾ, ਸ਼ਰਮ ਆਉਣੀ ਚਾਹੀਦੀ ਆ। ਇੱਥੋਂ ਦੇ ਜਿਹੜਾ ਸਾਡਾ ਐਮਐਲਏ ਆ, ਉਹਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ। ਉਹਨੂੰ ਘੱਟੋ ਘੱਟ ਸੰਗਤ ਦੇ ਵਿੱਚ ਆ ਕੇ ਸੰਗਤ ਦੇ ਨਾਲ ਦੁੱਖ ਸਾਂਝਾ ਕਰਨਾ ਚਾਹੀਦਾ, ਸੰਗਤ ਦੇ ਵਿੱਚ ਬੈਠ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ ਚਾਹੀਦਾ। ਸਾਧ ਸੰਗਤ ਜੀ, ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਪਰਸੋਂ ਡਾਕਟਰ ਧਰਮਵੀਰ ਗਾਂਧੀ, ਸਾਡੇ ਮਾਨਯੋਗ ਐਮਪੀ ਸਾਹਿਬ ਨਾਲ ਗੱਲ ਕੀਤੀ ਸੀ। ਉਹ ਲੋਕ ਸਭਾ, ਕਿਉਂਕਿ ਤੁਹਾਨੂੰ ਪਤਾ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੈ, ਪਾਰਲੀਮੈਂਟ ਸੈਸ਼ਨ ਦੇ ਵਿੱਚ ਉਹ ਬਿਜ਼ੀ ਸੀ, ਪਰ ਉਹਨਾਂ ਨੇ ਬੇਹੱਦ ਦੁੱਖ ਪ੍ਰਗਟ ਕੀਤਾ ਇਸ ਘਟਨਾ ਤੇ, ਤੇ ਨਾ ਹੀ ਬੇਸ਼ਰਮ ਪੁਲਿਸ ਪ੍ਰਸ਼ਾਸਨ ਸਾਡੀ ਸੁਣਵਾਈ ਕਰ ਰਿਹਾ ਹੈ ਕਿ ਸਾਡੀ ਆ ਕੇ ਸੁਣਵਾਈ ਕਰੋ। 5-7 ਮਿੰਟਾਂ ਦੇ ਵਿੱਚ ਹੀ ਆਪਣੇ ਕੋਲ ਇੱਥੇ ਪਹੁੰਚਣ ਵਾਲੇ ਨੇ, ਆਪਣੇ ਦੁੱਖ ਦੇ ਵਿੱਚ ਸ਼ਰੀਕ ਹੋਣ ਵਾਲੇ ਨੇ। ਮੈਂ ਸਮਝਦਾ ਕਿ ਉਹਨਾਂ ਦੇ ਆਉਣ ਦੇ ਨਾਲ ਇਹ ਜਿਹੜਾ ਬੋਲਾ ਆ, ਜਿਹੜਾ ਸਿਵਲ ਤੇ ਪੁਲਿਸ ਪ੍ਰਸ਼ਾਸਨ ਆ, ਉਹਦੀਆਂ ਅੱਖਾਂ ਜਿਹੜੀਆਂ ਨੇ ਉਹ ਜ਼ਰੂਰ ਖੁੱਲਣੀਆਂ ਚਾਹੀਦੀਆਂ ਨੇ।
ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਭਗਵੰਤ ਮਾਨ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਲੋਕਲ ਐਮਐਲਏ ਲੋਕਲ ਐਮਐਲਏ
ਮੁਰਦਾਬਾਦ। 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 ਮੁਰਦਾਬਾਦ।
ਸਰਕਾਰ ਹਾਏ ਹਾਏ।
ਹਾਏ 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 ਹਾਏ।
ਮਾਲਕ ਬਣੇ ਫਿਰਦੇ ਨੇ ਇਲਾਕਿਆਂ ਦੇ ਤੇ ਲਾਸ਼ਾਂ ਸੜਕਾਂ ਤੇ ਰੁਲਦੀਆਂ ਫਿਰਦੀਆਂ ਨੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਜਿਹੜੇ ਇਹ ਲੋਕ ਨੇ, ਜਿਹੜੇ ਐਮਐਲਏ ਕਹਾਉਣ ਵਾਲੇ ਨੇ ਤੇ ਜਿਹੜੇ ਇਹਨਾਂ ਦੇ ਨਾਲ ਮੈਂ ਕਹਿੰਦਾ ਤੁਰੇ ਫਿਰਦੇ ਨੇ, ਘੱਟ ਉਹ ਵੀ ਕੋਈ ਨਹੀਂ, ਦੋਸ਼ੀ ਉਹ ਵੀ ਓਨੇ ਨੇ, ਭਾਵੇਂ ਉਹ ਸਰਕਾਰ ਦੇ ਵਿੱਚ ਨੇ ਤੇ ਭਾਵੇਂ ਇਹਨਾਂ ਦੇ ਨਾਲ ਪੁੱਛਾਂ ਫੜ ਕੇ ਤੁਰੇ ਫਿਰਦੇ ਨੇ। ਮੈਂ ਬੇਨਤੀ ਕਰਾਂ, ਇਕੱਠੇ ਹੋ ਜਾਓ। ਇਕੱਠੇ ਹੋਏ ਬਿਨਾਂ ਤੁਹਾਡਾ ਹੱਲ ਨਹੀਂ ਜੇ ਹੋਣਾ। ਜੇ ਇਕੱਠੇ ਨਾ ਹੋਏ ਤੇ ਸਾਡਾ ਹਾਲ ਇਹੋ ਹੀ ਹੋਏਗਾ। ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਕੁਲਵੰਤ ਨੇ ਆਪਣੇ ਵਿਚਾਰ ਰੱਖੇ ਔਰ ਡਰਾਈਵਰ ਭਾਈਚਾਰੇ ਦੇ ਦੁੱਖ ਦੇ ਵਿੱਚ।
ਟਰਾਲੀਆਂ ਦੇ ਵਿੱਚ ਪਏ ਨੇ। ਸਰਕਾਰ ਨੇ ਇਹਨਾਂ ਵਾਸਤੇ ਕੁਝ ਵੀ ਨਹੀਂ ਸੋਚਿਆ।
कमाने वाला वही चला गया, कर्ज में दबा हुआ।
ਪਰਿਵਾਰ ਦੇ ਬੱਚੇ ਸੀਗੇ।
घर बनाया तो कर्ज लिया, लड़की ब्याया तो कर्ज ले लेके
ਜਾਂ ਕਿਸੇ ਮਤਲਬ ਕਿਸੇ ਐਮਪੀ ਦਾ ਜਾਂ ਕਿਸੇ ਹੋਰ ਦਾ ਬੱਚਾ ਹੁੰਦਾ, ਅੱਜ ਨੂੰ ਜ਼ਮਾਨਤ ਮਿਲ ਗਈ, ਪਰ ਸਾਨੂੰ ਵਿਸ਼ਵਾਸ ਦਿਵਾਇਆ, ਉਹਨਾਂ ਵਿਸ਼ਵਾਸ ਦਿਵਾਇਆ ਵੀ ਜ਼ਮਾਨਤ ਨਹੀਂ ਹੋਣੀ।
कंडीशन इतनी खराब है कि
ਨੂੰ ਤੁਰੰਤ ਗ੍ਰਿਫਤਾਰ ਕਰਕੇ ਯੋਗ ਧਾਰਾਵਾਂ ਲਾ ਕੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਤਾਂ ਕਿ ਆਉਣ ਵਾਲੇ ਸਮੇਂ 'ਚ ਕਿਸੇ ਗਰੀਬ ਨਾਲ ਕੋਈ ਧਾਕੜ ਬੰਦਾ, ਕੋਈ ਪੈਸੇ ਦੇ ਹੰਕਾਰ 'ਚ, ਕੋਈ ਨਸ਼ੇ ਦੇ ਹੰਕਾਰ 'ਚ, ਕੋਈ ਕੁਰਸੀ ਦੇ ਹੰਕਾਰ 'ਚ, ਕੋਈ ਅਹੁਦੇ ਦੇ ਹੰਕਾਰ 'ਚ ਇਹ ਧੱਕਾ ਨਾ ਕਰ ਸਕੇ ਤੇ ਲੋਕਾਂ ਨੂੰ ਇਹ ਜਿਹੜੀ ਨਮੋਸ਼ੀ ਨਾ ਝੱਲਣੀ ਪਵੇ ਔਰ ਆਪਣੀ ਜੀਵਨ ਲੀਲਾ ਸਮਾਪਤ ਨਾ ਕਰਨੀ ਪਵੇ। ਮੈਂ ਤੁਹਾਡਾ ਇੱਕ ਵਾਰ ਫੇਰ ਜੁਝਾਰੂ ਬਿਰਤੀ ਦਾ ਕਿਸਾਨ ਅੰਦੋਲਨ ਦੌਰਾਨ ਵੀ ਦੇਖਿਆ ਕਿ ਪਿੰਡ ਨਿਆਲ ਦੇ ਇਕੱਠ, ਪਿੰਡ ਨਿਆਲ ਦੀ ਸ਼ਮੂਲੀਅਤ।
ਤੱਕ ਸਰਕਾਰ ਸੰਗਤ ਨੂੰ ਇਹ ਭਰੋਸਾ ਦਿਵਾਉਂਦੇ ਆ ਕਿ ਅਸੀਂ ਪਰਿਵਾਰ ਦੇ ਨਾਲ ਆ ਔਰ ਜਿੱਥੇ ਵੀ ਲੋੜ ਹੈ, ਜਦੋਂ ਵੀ
ਅਫਸੋਸ ਦੀ ਤੇ ਸਾਰੀ ਮਨੁੱਖਤਾ ਵਾਸਤੇ ਇੱਕ ਸ਼ਰਮ ਦੀ ਘੜੀ ਦੇ ਵਿੱਚ ਪਿੰਡ ਨਿਆਲ ਦੇ ਇਸ ਧਰਤੀ ਉੱਤੇ ਜੋ ਵੀ ਦੋਸਤ ਮਿੱਤਰ ਇਸ ਪਿੰਡ ਦੇ ਆਲੇ ਦੁਆਲੇ ਪਿੰਡਾਂ ਦੇ ਜਾਂ ਹੋਰ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਜੋ ਵੀ ਲੋਕ ਇੱਥੇ ਆਏ ਨੇ, ਮੈਂ ਤੁਹਾਡਾ ਸਭ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਔਰ ਮੈਂ ਪਹਿਲੇ ਦਿਨ ਤੋਂ ਇਸ ਘਟਨਾ ਦੇ ਨਾਲ ਵਾਬਸਤਾ ਰਿਹਾ, ਕਿਉਂਕਿ ਪਾਰਲੀਮੈਂਟ ਚੱਲ ਰਹੀ ਹੈ, ਕਿਉਂਕਿ ਪਾਰਟੀ ਨੇ ਵਿਪ ਜਾਰੀ ਕੀਤਾ ਸੀ ਕਿ ਹਰ ਬੰਦੇ ਦਾ ਉੱਥੇ ਹੋਣਾ ਲਾਜ਼ਮੀ ਹੈ, ਕਿਉਂਕਿ ਸਿੰਦੂਰ ਆਪਰੇਸ਼ਨ ਤੇ ਚਰਚਾ ਹੋਣੀ ਹੈ ਤੇ ਮੋਦੀ ਸਰਕਾਰ ਨੂੰ ਘੇਰਨਾ ਹੈਗਾ ਹੈ। ਤੇ ਇਸ ਕਰਕੇ ਮੈਂ ਕੱਲ੍ਹ ਮੈਨੂੰ ਫਿਰ ਸੁਨੇਹਾ ਮਿਲਿਆ ਤੇ ਮੈਂ ਉਸੇ ਵੇਲੇ ਮੈਂ ਚਾਲੇ ਪਾਤੇ ਆਪਣੇ ਵਿਚਕਾਰ ਆਉਣ ਦੇ। ਇਹ ਜੋ ਘਟਨਾ ਹੋਈ ਹੈ, ਜਿਹਦੀ ਸਾਰੇ ਪੰਜਾਬ ਵਿੱਚ ਚਰਚਾ ਹੈਗੀ ਹੈ, ਬਹੁਤ ਹੀ ਸ਼ਰਮਨਾਕ ਘਟਨਾ ਹੈਗੀ ਹੈ। ਇੱਕ ਛੋਟੀ ਜਿਹੀ ਰਕਮ ਵਾਸਤੇ ਕਿਵੇਂ ਦੋ ਵਿਅਕਤੀਆਂ ਨੂੰ, ਜਿਹੜੇ ਮਿਹਨਤ ਕਰਕੇ, ਕਿਰਤ ਕਰਕੇ ਆਪਣੀ ਰੋਟੀ ਕਮਾਉਂਦੇ ਸੀਗੇ, ਜਿਹੜੀਆਂ ਵੱਡੀਆਂ ਜਾਇਦਾਦ ਦੇ ਮਾਲਕ ਨਹੀਂ ਸੀਗੇ, ਜਿਹੜੇ ਆਪਣੇ ਸਵੈਮਾਨ ਦੀ ਜ਼ਿੰਦਗੀ ਆਪਣੀ ਕਿਰਤ ਰਾਹੀਂ ਜਿਉਂਦੇ ਸੀਗੇ।
ਹਥਿਆਰਬੰਦ ਕਰਕੇ ਸਾਡਾ ਸਹਿਯੋਗ ਦਿੱਤਾ ਜਾਵੇ ਤਾਂ ਸਭਨਾਂ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਕਿ ਅਸੀਂ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਨਾਲ ਖੜ੍ਹੇ ਹਾਂ ਤੇ ਜੱਚ ਕੇ ਅਸੀਂ ਤੁਹਾਡਾ ਸਹਿਯੋਗ ਕਰਾਂਗੇ ਤੇ ਅਸੀਂ ਵਿੱਚ ਵੀ ਸ਼ਾਮਲ ਹੋਵਾਂਗੇ ਰੋਸ ਮਾਰਚ ਦੇ ਵਿੱਚ। ਇਸ ਸਰਕਾਰ ਦੇ ਖਿਲਾਫ ਅਸੀਂ ਆਪਣਾ ਉਹ ਜਿਹੜਾ ਰੋਸ ਹੈ ਉਹ ਕੱਢਣਾ ਤੇ ਪਰਿਵਾਰ ਨੂੰ ਅਸੀਂ ਇਨਸਾਫ ਦਿਵਾਉਣਾ। ਕੱਲ੍ਹ ਦਾ ਸਾਡਾ ਇਹ ਅਗਲਾ ਪ੍ਰੋਗਰਾਮ ਉਲੀਕਿਆ ਹੋਇਆ ਹੈ। ਜੇ ਕੋਈ ਗੱਲਬਾਤ ਨਹੀਂ ਤਾਂ ਉਦੋਂ ਅੱਗੇ ਵੀ ਅਸੀਂ ਸਖਤ ਐਕਸ਼ਨ ਉਲੀਕਾਂਗੇ।
ਕਿੰਨੇ ਬੰਦੇ ਹੁਣ ਤੱਕ ਅਰੈਸਟ ਹੋ ਗਏ ਕੋਈ?
ਅੱਜ ਤੱਕ ਜਿਹੜੇ ਬੰਦੇ ਆ, ਮੁੱਖ ਦੋ ਦੋਸ਼ੀ ਅਰੈਸਟ ਕੀਤੇ ਗਏ ਆ, ਜਿਹੜਾ ਮੇਨ ਮੁੱਖ ਦੋਸ਼ੀ ਆ ਉਹ ਹਜੇ ਭਗੌੜਾ ਹੈ। ਦੋ ਦੋਸ਼ੀ ਗ੍ਰਿਫਤਾਰ ਕਰਕੇ ਉਹਨਾਂ ਦਾ ਰਿਮਾਂਡ ਤੇ ਉਹ ਰੱਖੇ ਹੋਏ ਆ, ਪੁੱਛ ਪੜਤਾਲ ਚੱਲ ਰਹੀ ਹੈ, ਪ੍ਰਸ਼ਾਸਨ ਆਪਦੀ ਕਾਰਵਾਈ ਕਰ ਰਿਹਾ। ਮਗਰ ਸਾਡੇ ਨਗਰ ਦੀ ਤੇ ਸਾਡੇ ਪਰਿਵਾਰਾਂ ਦੀ ਸੰਤੁਸ਼ਟੀ ਉਦੋਂ ਤੱਕ ਨਹੀਂ ਜਦੋਂ ਤੱਕ ਮੁੱਖ ਦੋਸ਼ੀ ਨੂੰ ਫੜ ਕੇ ਸਲਾਖਾਂ ਪਿੱਛੇ ਨਹੀਂ ਦਿੰਦੇ। ਉਹਦਾ ਸਮਾਂ ਸਾਡਾ ਇਹ ਪਰਿਵਾਰਾਂ ਦੇ ਸਹਿਯੋਗ ਨਾਲ ਤੇ ਨਗਰ ਤੇ ਪੂਰੀ ਕਮੇਟੀ, ਜਿੰਨੇ ਇਲਾਕਾ ਨਿਵਾਸੀ ਆ ਕਿ ਸੰਸਕਾਰ ਵੀਰਾਂ ਦਾ ਨਹੀਂ ਹੋਊਗਾ। ਕੱਲ ਨੂੰ ਅਸੀਂ ਰੋਸ ਮਾਰਚ ਪੂਰੇ ਬਾਜ਼ਾਰ ਦੇ ਵਿੱਚ ਕਰਨਾ 1 ਤਰੀਕ ਨੂੰ 10 ਵਜੇ ਤੋਂ 2 ਵਜੇ ਤੱਕ, ਜਿਹਦੇ ਵਿੱਚ ਸਮੁੱਚੇ ਬਾਜ਼ਾਰ ਦੇ ਵਿੱਚੋਂ ਬੰਦ ਕਰਨ ਦੀ ਅਪੀਲ ਕਰਕੇ ਆਏ ਤੇ ਗੱਡੀਆਂ ਵੀ ਪ੍ਰਚਾਰ ਕਰਨ ਲੱਗੀਆਂ ਹੋਈਆਂ ਨੇ ਸਪੀਕਰਾਂ ਵਾਲੀਆਂ, ਤੇ ਹਰ ਇੱਕ ਐਸੋਸੀਏਸ਼ਨ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਕਿ ਕੱਲ ਨੂੰ ਅਸੀਂ ਇਸ ਮਾਰਚ ਦੇ ਵਿੱਚ ਸ਼ਾਮਲ ਹੋਵਾਂਗੇ।